ਜਿਹੜਾ ਝਾਖੋਲਾੜੀ ਵਿਖੇ ਆਦਰਸ਼ ਬਿਰਧ ਆਸ਼ਰਮ ਹੈ, ਇਹਨਾਂ ਵੱਲੋਂ ਬਹੁਤ ਹੀ ਇੱਕ ਯੋਗ ਉਪਰਾਲਾ ਕਰਕੇ ਅੱਜ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਲਗਾਈ ਹੈ ਔਰ ਇਸ ਦੇ ਨਾਲ ਹੀ ਰੁੱਖਾਂ ਦਾ ਲੰਗਰ ਵੀ ਲਗਾਇਆ ਹੈ। ਔਰ ਅੱਜ ਸਵੇਰੇ 10 ਵਜੇ ਤੋਂ ਲੈ ਕੇ ਹੀ ਛਬੀਲ ਦਾ ਲੰਗਰ ਚੱਲ ਰਿਹਾ। ਆਂਦੇ ਜਾਂਦੇ ਸਭ ਸੰਗਤਾਂ ਜਿਹੜੇ ਠੰਡੇ ਮਿੱਠੇ ਜਲ ਦਾ ਗ੍ਰਹਿਣ ਕਰ ਰਹੇ ਨੇ, ਪਾਣੀ ਦਾ ਲੰਗਰ ਜਿਹੜਾ ਛਕ ਰਹੇ ਨੇ। ਔਰ ਬਹੁਤ ਸਾਰੀਆਂ ਸੰਗਤਾਂ ਨੂੰ ਅਸੀਂ ਰੁੱਖਾਂ ਦਾ ਜਿਹੜਾ ਹੈ ਉਹ ਵੀ ਲੰਗਰ ਲੱਗਣ ਤੇ ਉਹਨਾਂ ਨੂੰ ਰੁੱਖ ਪ੍ਰਦਾਨ ਕੀਤੇ ਹਨ। ਸੋ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ, ਕਿਉਂਕਿ ਸਾਨੂੰ ਅੱਜ ਲੋੜ ਹੈ ਰੁੱਖਾਂ ਦੀ, ਕਿਉਂਕਿ ਗਰਮੀ ਵਿੱਚ ਹਰ ਸਾਲ ਵਾਧਾ ਹੋ ਰਿਹਾ ਹੈ। ਜਿੱਥੇ ਸਰਕਾਰ ਇਹ ਯੋਗ ਉਪਰਾਲਾ ਕਰ ਰਹੀ ਹੈ, ਉੱਥੇ ਸਾਡੇ ਵੱਲੋਂ ਜਿਹੜੀਆਂ ਯੋਗ ਸੰਸਥਾਵਾਂ ਹਨ, ਧਾਰਮਿਕ ਸੰਸਥਾਵਾਂ ਹਨ, ਉਹਨਾਂ ਵੱਲੋਂ ਵੀ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ ਤਾਂ ਕਿ ਗਰਮੀ ਨੂੰ ਥੋੜ੍ਹਾ ਆਹ ਕੰਟਰੋਲ ਕੀਤਾ ਜਾ ਸਕੇ। ਸੋ ਇਹ ਸਾਨੂੰ ਸਭ ਨੂੰ ਮਿਲ ਕੇ ਇਹ ਯੋਗ ਉਪਰਾਲਾ ਕਰਨਾ ਚਾਹੀਦਾ, ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਆ। ਇਸ ਨਾਲ ਜਿੱਥੇ ਤਾਪਮਾਨ ਘਟੇਗਾ, ਉੱਥੇ ਪ੍ਰਦੂਸ਼ਣ ਵੀ ਘਟੇਗਾ, ਹਰਿਆਲੀ ਵਧੇਗੀ ਅਤੇ ਇਸ ਦੇ ਨਾਲ ਸਾਡੀ ਜਿਹੜੀ ਆਕਸੀਜਨ ਦਾ ਲੈਵਲ ਹੈ, ਉਹ ਵੀ ਵੱਧਦਾ ਹੈ। ਸੋ ਮੈਂ ਆਦਰਸ਼ ਬਿਰਧ ਆਸ਼ਰਮ ਦੇ ਪ੍ਰਧਾਨ, ਇਹਨਾਂ ਦੇ ਸਾਰੀ ਜਿਹੜੇ ਕਮੇਟੀ ਮੈਂਬਰਸ ਹਨ, ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਕਿਉਂਕਿ ਇਹਨਾਂ ਨੇ ਅੱਜ ਬਹੁਤ ਹੀ ਯੋਗ ਉਪਰਾਲਾ ਕਰਕੇ ਜਿਹੜੀ ਉਹ ਸਮਾਜ ਸੇਵਾ ਕੀਤੀ ਹੈ। ਬਹੁਤ ਬਹੁਤ ਧੰਨਵਾਦ।